ਏਡਾ ਇਹਨਾਂ ਨੇ ਪਖੰਡ ਫੜਿਆ, ਜਦੋਂ ਕੋਈ ਚੀਜ਼ ਮੰਗਣੀ ਹੈ ਬਾਅਦ ਚ ਲੈ ਲਈ, ਬਾਅਦ ਚ ਲੈ ਲਈ। ਕੰਮ ਕਰਨ ਨੂੰ ਮੈਂ ਹੈਗੀ ਆ ਏਦਾਂ ਨੌਕਰਾਣੀ ਤੇ ਚੀਜ਼ਾਂ ਲੈ ਕੇ ਦੇਣ ਨੂੰ ਨਹੀਂ ਹੈਗੀ। ਕੋਈ ਨਹੀਂ, ਮੈਂ ਦੱਸਦੀ ਆ ਨਾ ਮੰਮੀ ਨੂੰ।
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਵਾ?
ਵਧੀਆ, ਤੁਸੀਂ ਸੁਣਾਓ?
ਮੈਂ ਵੀ ਠੀਕ ਆ ਪੁੱਤ।
ਠੀਕ। ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਸ਼ਾਪਿੰਗ ਕਰਨ ਜਾਣਾ ਵਾ।
ਆਹੋ।
ਇਹ ਮੈਨੂੰ ਜਾਣ ਨਹੀਂ ਦਿੰਦੇ, ਨਾ ਹੀ ਮੈਨੂੰ ਕੋਈ ਚੀਜ਼ ਲੈ ਕੇ ਦਿੰਦੇ ਆ।
ਹਾਏ ਹਾਏ ਅਮਨ ਪੁੱਤ, ਰੋਣ ਕਿਉਂ ਡਈ ਆ? ਪਹਿਲਾਂ ਚੁੱਪ ਕਰ, ਚੁੱਪ ਕਰਕੇ ਮੈਨੂੰ ਗੱਲ ਦੱਸ ਵੀ ਗੱਲ ਕੀ ਹੋਈ ਆ।
ਤੇ ਮੰਮੀ, ਤੁਸੀਂ ਵੀ ਕਿੱਦਾਂ ਦੇ ਮੈਨੂੰ ਕੰਜੂਸ ਲੱਭ ਕੇ ਦਿੱਤੇ ਆ, ਜਦੋਂ ਕੋਈ ਚੀਜ਼ ਮੰਗਣੀ ਉਦੋਂ ਇਹਨਾਂ ਕੋਲ ਕੁਝ ਹੁੰਦਾ ਨਹੀਂ ਲੈ ਕੇ ਦੇਣ ਨੂੰ।
ਨਹੀਂ, ਕਿੰਨੇ ਰੋਕਿਆ ਤੈਨੂੰ? ਪ੍ਰਾਹੁਣੇ ਨੇ ਰੋਕਿਆ ਕਿ ਤੇਰੀ ਸੱਸ ਨੇ ਰੋਕਿਆ ਵਾ?
ਮੰਮੀ, ਉਹ ਤੇ ਪਹਿਲਾਂ ਤਿਆਰ ਹੀ ਤੇ ਬਾਅਦ ਚ ਆਹ ਸੱਸ ਮੇਰੀ ਆਣ ਕੇ ਡੈ ਪਈ ਬੋਲਣ। ਇਹਨੇ ਕਈ ਕੁਛ ਗੱਲਾਂ ਕੀਤੀਆਂ ਮੈਨੂੰ, ਤੇਰੀ ਮਾਂ ਨੇ ਪੌਣੇ ਸੂਟ ਦੇ ਤੇ ਏਦਾਂ ਵਾ ਉਹ ਸਵਾਲਾ।
ਅੱਛਾ, ਹਾਏ ਹਾਏ, ਅਨਪੜ੍ਹ ਕਿਸ ਥਾਂ ਦੀ ਗਵਾਰ ਹੈ, ਮੇਰੀ ਧੀ ਨੂੰ ਗੱਲਾਂ ਕਰਦੀ ਆ।
ਹੋਰ ਮੰਮੀ, ਮੇਰਾ ਤੇ ਰਹਿਣਾ ਔਖਾ ਹੋਇਆ ਇੱਥੇ। ਮੰਮੀ, ਤੁਹਾਨੂੰ ਪਤਾ ਹੈ ਮੈਨੂੰ ਸਾਗ ਬਣਾਉਣਾ ਵੀ ਨਹੀਂ ਆਉਂਦਾ। ਉਦਣ ਸਾਗ ਲੈ ਆਈ ਤੇ ਮੈਨੂੰ ਕਹਿੰਦੀ ਸਾਗ ਬਣਾ ਕੇ ਦੇ। ਮੈਂ ਬਣਾਇਆ ਤੇ ਮੈਨੂੰ ਕਹਿੰਦੀ ਆ ਵੀ ਤੂੰ ਘੋਟਣੇ ਨਾਲ ਨਹੀਂ ਘੋਟਿਆ, ਉਹਦੇ ਨਾਲ ਕਾਹਤੋਂ ਘੋਟਿਆ, ਮਸ਼ੀਨ 'ਚ ਕਾਹਤੋਂ ਘੋਟਿਆ ਏ? ਤੇ ਮੈਂ ਕਦੀ ਬਣਾਇਆ ਸੀ ਜਿਹੜਾ ਮੈਂ ਇਹਨੂੰ ਉਹਦੇ ਨਾਲ ਘੋਟ ਕੇ ਦੇ ਦਿੰਦੀ?
ਨਹੀਂ, ਇਹਦੇ ਕਿਹੜਾ ਸੰਗ ਚੜਦਾ ਸੀਗਾ ਹੈ? ਖਾਦਾ ਨਹੀਂ ਜਾਂਦਾ ਉਹਦੇ ਕੋ? ਬਣਾਇਆ ਤਾਂ ਹੈ ਨਾ ਮੇਰੀ ਧੀ ਨੇ ਜਿੱਦਾਂ ਦਾ ਬਣਾਇਆ।
ਮੰਮੀ, ਉਦਣ ਵੀ ਇਹਨੇ ਮੈਨੂੰ ਛੱਤੀ ਛੱਤੀ ਗੱਲਾਂ ਕੀਤੀਆਂ।
ਪੁੱਤ ਚੁੱਪ ਕਰ ਜਾ, ਮੇਰੇ ਜੀ ਨੂੰ ਕੁਛ ਹੁੰਦਾ ਵਾ, ਰੋ ਨਾ ਮੇਰੀ ਧੀ ਹੈ। ਕੋਈ ਗੱਲ ਨਹੀਂ, ਚੁੱਪ ਕਰ ਤੂੰ। ਇਹ ਅਨਪੜ੍ਹ ਜਨਾਨੀ ਆ, ਇਹਨੂੰ ਖੇਵ ਨਹੀਂ ਪਤਾ ਕੀ ਕਰਨਾ ਤੇ ਕੀ ਨਹੀਂ ਕਰਨਾ ਹੈ। ਮੈਨੂੰ ਇਹ ਦੱਸ ਵੀ ਪ੍ਰਾਹੁਣਾ ਤੇ ਚੰਗਾ ਵਾ ਨਾ ਤੇਰੇ ਨਾਲ?
ਮੰਮੀ, ਓਦਾਂ ਤੇ ਚੰਗੇ ਪਰ ਇਹ ਵੀ ਆਪਣੀ ਮਾਂ ਦੇ ਪਿੱਛੇ ਲੱਗ ਜਾਂਦੇ। ਹੁਣ ਆਹ ਦੋ ਤਿੰਨ ਦਿਨ ਹੋ ਗਏ, ਬਹੁਤਾ ਹੀ ਇਹ ਵੀ ਉਹਦੀ ਗੱਲਾਂ ਸੁਣਨ ਦੇ ਆ ਹੁਣ ਮਾਂ ਦੀਆਂ ਹੀ।
ਅੱਛਾ, ਤੇਰੀ ਗੱਲ ਨਹੀਂ ਮੰਨਦਾ?
ਹੁਣ ਨੀ ਮੰਮੀ ਮੰਨਦੇ, ਪਹਿਲਾਂ ਤਾਂ ਤਿਆਰ ਹੋ ਗਏ ਸੀ, ਉਹਨੇ ਪਤਾ ਨੀ ਕੀ ਕੰਨ ਭਰਤੇ ਇਹਦੇ।
ਹਾਏ ਹਾਏ, ਮੈਂ ਤਾਂ ਸੋਚਿਆ ਸੀ ਪੁੱਤ ਤੂੰ ਸੌਖੀ ਆ ਆਪਣੇ ਘਰ, ਪਰ ਮੈਨੂੰ ਕੀ ਪਤਾ ਸੀਗਾ ਵੀ ਏਡੀ ਗਵਾਰ ਵਾ ਤੇਰੀ ਸੱਸ, ਜਿਹਨੂੰ ਅਕਲ ਹੀ ਹੈ ਨਹੀਂ ਵੀ ਨੌ ਧੀ ਨੂੰ ਚੀਜ਼ ਲੈ ਕੇ ਦੇਣੀ ਕੋਈ।
ਸਵਾਹ ਸੌਖੀ ਮੰਮੀ, ਮੈਨੂੰ ਕਹਿੰਦੀ ਜੇ ਕੁਛ ਚਾਹੀਦਾ ਮੈਂ ਆਪ ਲੈ ਕੇ ਦਊਂਗੀ, ਤੈਨੂੰ ਲੈ ਜਾਣ ਦੀ ਲੋੜ ਨਹੀਂ ਬਾਹਰ।
ਆਪ ਇਹਨੇ ਕੀ ਲਿਆ ਕੇ ਦੇਣਾ ਵਾ ਖੋਤੀ ਨੇ? ਇਹਨੂੰ ਤਾਂ ਕੋਈ ਚੀਜ਼ ਖਰੀਦਣ ਦੀ ਆਦਤ ਹੈ- ਹੈਗੀ, ਇਹਨੂੰ ਪਤਾ ਹੈਗਾ ਵੀ ਕੀ ਖਰੀਦਣਾ ਕੀ ਨਹੀਂ ਖਰੀਦਣਾ।
ਆਹੋ, ਆਪ ਇਹਦੇ ਕੱਪੜੇ ਕਿੰਨੇ ਕੁ ਸੋਹਣੇ ਹੁੰਦੇ ਜਿਹੜੇ ਇਹਨੇ ਮੈਨੂੰ ਲਿਆ ਕੇ ਦੇਣੇ ਖਰੀਦ ਕੇ।
ਪੁੱਤ ਮੈਂ ਸਮਝ ਗਈ ਆ, ਇਹਦਾ ਇਰਾਦਾ ਇਹ ਹੋਣਾ ਵੀ ਮੈਂ ਸ਼ੌਰਾ ਪਾ ਕੇ ਰੱਖੂੰਗੀ, ਜੋ ਲਿਆ ਕੇ ਦਊਂਗੀ ਇਹ ਪਾ ਲੂਗੀ ਹਨਾ। ਪਰ ਤੂੰ ਨਾ ਇਹ ਕੰਮ ਕਰੀ, ਕੋਈ ਗੱਲ ਨਹੀਂ, ਮੈਂ ਹੈਗੀ ਅਜੇ, ਠੀਕ ਆ ਨਾ? ਤੂੰ ਨਾ ਫਿਕਰ ਕਰਕੇ ਇਸ ਗੱਲ ਦਾ।
ਹਾਂ ਮੰਮੀ, ਮੈਂ ਕੀ ਕਰਾਂ ਹੁਣ?
ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਮੈਂ ਤੇਰੇ ਪਿਓ ਨੂੰ ਦੱਸਣੀ ਆ, ਤੇਰੇ ਭਰਾਵਾਂ ਨੂੰ ਦੱਸਣੀ ਆ, ਹੈ ਆਪੇ ਤੈਨੂੰ ਆਣ ਕੇ ਲੈ ਜਾਣਗੇ। ਮੈਂ ਉੱਥੇ ਰਹਿਣ ਨਹੀਂ ਦੇਣਾ ਆਪਣੀ ਧੀ ਨੂੰ।
ਨਹੀਂ ਮੰਮੀ, ਤੁਸੀਂ ਰਹਿਣ ਦਿਓ, ਤੁਸੀਂ ਉਹਨਾਂ ਨੂੰ ਨਾ ਦੱਸਿਓ, ਜ਼ਿਆਦਾ ਹੀ ਗੱਲ ਵੱਧ ਜੂਗੀ ਫਿਰ।
ਪੁੱਤ ਅਜੇ ਤੇ ਸ਼ੁਰੂਆਤ ਵਾ, ਜੇ ਹੁਣ ਨਾ ਨਾ ਇਹਨਾਂ ਨੂੰ ਡੱਕਿਆ ਇਹਨਾਂ ਦੇ ਨਾ ਮੁੜ ਕੇ ਵੱਧ ਜਾਣਾ ਵਾ ਕੰਮ ਇਹਨਾਂ ਦਾ। ਇਹਨਾਂ ਨੇ ਗਿੱਜਿਆਂ ਗਿੱਜਿਆਂ ਨੇ ਤੈਨੂੰ ਫੇਰ ਨਹੀਂ ਜਾਣ ਦਿਆ ਕਰਨਾ।
ਮੰਮੀ, ਹੁਣ ਮੈਂ ਦੱਸ ਕੀ ਕਰਾਂ, ਜਿੱਦਾਂ ਦੇ ਤੁਸੀਂ ਲੱਭ ਕੇ ਦਿੱਤੇ ਆ।
ਪੁੱਤ ਵੇਖ, ਰੋ ਨਾ, ਮੇਰੇ ਜੀ ਨੂੰ ਕੁਛ ਹੁੰਦਾ, ਚੁੱਪ ਕਰ ਜਾ ਮੇਰੀ ਧੀ, ਨਾ ਰੋ ਇੰਨਾ।
ਰੋਵਾਂ ਨਾ ਤੇ ਹੋਰ ਕੀ ਕਰਾਂ?
ਨਾ ਪੁੱਤ ਨਾ ਰੋ, ਮੈਂ ਤੇਰੇ ਪਿਓ ਨੂੰ ਘੱਲਦੀ ਆ, ਆਪੇ ਤੈਨੂੰ ਲੈ ਆਉਂਦਾ ਵਾ।
ਰਹਿਣ ਦੋ ਮੰਮੀ, ਤੁਸੀਂ ਕਿਸੇ ਨੂੰ ਘੱਲਣਾ ਨਹੀਂ।
ਦੱਸ
ਤੁਸੀਂ ਜਸਪਿੰਦਰ ਨੂੰ ਸਮਝਾ ਦਿਓ ਬਸ।
ਇਹਨੂੰ ਮੈਂ ਕੀ ਸਮਝਾਉਣਾ ਜਿਹੜਾ ਮਾਂ ਦੇ ਮਗਰ ਲੱਗਾ ਲਾਈ ਲੱਗ ਕੇ ਥਾਂ ਦਾ ਹੈ। ਇਹਨੂੰ ਨੀ ਪਤਾ ਮੇਰੀ ਘਰ ਵਾਲੀ ਆ ਤੇ ਮੈਂ ਕੋਈ ਚੀਜ਼ਾਂ ਲੈ ਕੇ ਦੇਣੀਆਂ ਇਹਨੂੰ ਹੈ। ਇਹ ਕੋ ਮਗਰ ਲੱਗਾ ਆਪਣੀ ਮਾਂ ਦੇ?
ਮੰਮੀ ਪਹਿਲਾਂ ਤਾਂ ਚੰਗੇ ਭਲੇ ਮੰਨ ਗਏ, ਮੈਂ ਤੁਹਾਨੂੰ ਦੱਸਿਆ ਸੀ ਨਾ ਜਾਣਾ ਵਾ, ਬਾਅਦ ਚ ਪਤਾ ਨਹੀਂ ਕੀ ਉਹਨੇ ਕੰਨ ਭਰੇ ਇਹਨਾਂ ਦੇ।
ਸਾਰੀ ਪੁਆੜੇ ਦੀ ਜੜ ਤੇਰੀ ਸੱਸ ਵਾ ਹੈ, ਇਹਦਾ ਕੋਈ ਨਾ ਕੋਈ ਇਲਾਜ ਕਰਨਾ ਹੀ ਪੈਣਾ ਵਾ ਪੁੱਤ। ਪਹਿਲਾਂ ਨਾ ਚੁੱਪ ਕਰ ਜਾ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ ਜੇ ਤੂੰ ਰੋਨੀ ਆ ਹੈ। ਚੁੱਪ ਕਰ।
ਮੰਮੀ ਬੜੀ ਤੇਜ਼ ਜਨਾਨੀ ਹੈ ਤੇ।
ਚੱਲ ਕੋਈ ਨੀ ਪੁੱਤ, ਚੁੱਪ ਕਰ, ਚੁੱਪ ਕਰ, ਮੈਂ ਹੈਗੀ ਜਿੰਦੀ ਜਾਗਦੀ ਅਜੇ, ਕੋਈ ਨੀ ਹੱਲ ਕਰ ਲਾਂਗੇ ਕੋਈ ਨਾ ਕੋਈ, ਠੀਕ ਆ ਨਾ?
ਠੀਕ ਹੈ ਮੰਮੀ।
ਹਾਂ ਮੈਂ ਰੱਖਦੀ ਆ ਪੁੱਤ ਫੋਨ ਹੁਣ, ਰੋਵੀਂ ਨਾ, ਧਿਆਨ ਰੱਖੀ ਆਪਣਾ।
ਹਾਂ ਠੀਕ। ਨਹੀਂ ਠੀਕ।
ਚੰਗਾ। ਮੈਨੂੰ ਪਤਾ ਹੀ ਨਹੀਂ ਮੇਰੀ ਧੀ ਇੰਨੀ ਤੰਗ ਵਾ, ਵਿਚਾਰੀ ਕਿੰਨੀ ਖੁਸ਼ ਸੀਗੀ, ਮੰਮੀ ਮੈਂ ਆਹ ਸਮਾਨ ਲੈਣ ਜਾਣਾ, ਮੈਂ ਉਹ ਸਮਾਨ ਲੈਣ ਜਾਣਾ, ਮੰਮੀ ਤੂੰ ਵੀ ਦੱਸ ਜੇ ਕੁਛ ਲੈਣਾ ਤੇ ਹੈ। ਪਵਾੜਿਆ ਪਿਆਉਣੀ ਤੇਰੀ ਸੱਸ, ਕੀੜੇ ਪੈਣ ਇਹਨੂੰ ਇਹੋ ਜਿਹੀ ਨੂੰ, ਛੱਟਣ ਜਨਾਨੀ ਨੂੰ ਜਿਹਨੇ ਮੇਰੀ ਧੀ ਨੂੰ ਡੱਕਿਆ ਹੈ। ਕਿੱਦਾਂ ਰੋਣ ਡਈ ਹੋਕਾ ਲੈ ਲੈ ਕੇ ਮੇਰੀ ਧੀ, ਮੇਰੇ ਕੋਲ ਜਰਿਆ ਨਹੀਂ ਜਾਣ ਡਿਆ। ਕੀ ਕਰਾਂ ਹੁਣ ਮੈਂ, ਕਿਹਨੂੰ ਆਵਾਜ਼ ਮਾਰਾਂ, ਕਿਹਨੂੰ ਦੱਸਾਂ ਮੈਂ ਵੀ ਮੈਂ ਇੰਨੀ ਤੰਗ ਵਾਂ।
ਦੱਸ ਨਹੀਂ ਨਾ ਹੁਣ ਜਾ ਕੇ। ਨਹੀਂ ਨਾ ਤੁਸੀਂ ਗਏ, ਤੁਹਾਨੂੰ ਹੁਣ ਛੇਤੀ ਪਤਾ ਲੱਗ ਜਾਊਗਾ। ਮੈਂ ਦੱਸਤਾ ਆਪਣੇ ਪੇਕਿਆਂ ਨੂੰ ਵੀ ਆਹ ਕਰਤੂਤਾਂ ਕਰਦੇ ਮੇਰੇ ਨਾਲ ਇੱਥੇ।
ਨਹੀਂ ਤੂੰ ਪੇਕਿਆਂ ਨੂੰ ਦੱਸਿਆ, ਤੂੰ ਫੇਰ ਵਸਣ ਵਾਲੇ ਕੰਮ ਨਹੀਂ ਨਾ ਕਰਦੀ।
ਮੈਂ ਤੇ ਵਸਣ ਵਾਲੇ ਕੰਮ ਕਰਨੀ, ਤੁਸੀਂ ਵਸਾਉਣ ਵਾਲੇ ਨਹੀਂ ਕੰਮ ਕਰਦੇ। ਜਿੱਦਾਂ ਦੇ ਕੰਮ ਕਰਦੇ ਨਾ ਮਾਂ ਪੁੱਤ, ਉਹ ਵਸਾਉਣ ਵਾਲੇ ਨਹੀਂ ਹੁੰਦੇ।
ਕੀ ਕਹਿਤਾ ਤੈਨੂੰ ਮੰਮੀ ਨੇ, ਏਡਾ ਫੱਟ ਮਾਰਤਾ ਤੈਨੂੰ?
ਨਹੀਂ ਕੀ ਕਹਦਾ, ਕਿਤੇ ਜਾਣਾ ਹੋਏ ਤੇ ਉਹ ਕਿੱਦਾਂ ਕਹਿ ਸਕਦੀ ਹੈ ਵੀ ਨਹੀਂ ਜਾਣਾ ਨਹੀਂ ਜਾਣਾ, ਮੈਂ ਕੱਪੜੇ ਲੈ ਕੇ ਦੇਊਂਗੀ, ਤੂੰ ਨਹੀਂ ਜਾਣਾ, ਇਹ ਕਿਹੜਾ ਕੰਮ ਹੋਇਆ?
ਅਮਾ ਤੂੰ ਬੋਲਦੀ ਕਿੱਦਾਂ ਵਾ? ਤੂੰ ਤੂੰ ਕਰਕੇ ਬੋਲਦੀ ਆ, ਆਪਣੀ ਮਾਂ ਨੂੰ ਏਦਾਂ ਬੋਲਦੀ ਹੁੰਦੀ ਸੀ?
ਮੈਂ ਤੇ ਇਦਾਂ ਹੀ ਬੋਲੂੰਗੀ, ਜਿੱਦਾਂ ਮੇਰੇ ਨਾਲ ਕੋਈ ਚੱਲੂਗਾ ਮੈਂ ਉਦਾਂ ਹੀ ਚੱਲਣਾ ਵਾ।
ਕੀ ਚੱਲੂਗਾ?
ਕੀ ਚੱਲੂਗਾ? ਚੱਲਦੇ ਹੋ ਨਾ ਜਿੱਦਾਂ, ਮੈਂ ਫਿਰ ਉਹੀ ਕਹਿਣਾ ਵਾ ਜੋ ਮੈਨੂੰ ਕਹਿੰਦੇ ਹੋ।
ਤੈਨੂੰ ਮਾਸਾ ਕੋ ਨੇ ਸਮਝਾਇਆ ਹੀ ਆ ਮਾਂ ਮੇਰੀ ਨੇ, ਹੋਰ ਤੈਨੂੰ ਕੋਈ ਫੱਟ ਨਹੀਂ ਮਾਰਿਆ ਉਹਨੇ।
ਆ ਬਹੁਤ ਸਮਝਾਉਂਦੀ ਆ।
ਅਮਾ ਤੂੰ ਦਿਨੋਂ ਦਿਨ ਸਿਰ ਤੇ ਚੜੀ ਜਾਂਦੀ ਆ, ਸੁਧਰਦਾ ਸੁਧਰਦਾ ਨਹੀਂ ਤੇ ਮੈਨੂੰ ਸੁਧਾਰਨਾ ਆਉਂਦਾ ਹੀ ਉਹ।
ਕੀ ਕਰ ਲੋਗੇ ਇਸ ਤੋਂ ਵੱਧ ਤੁਸੀਂ? ਮਾਰ ਲੋਗੇ? ਹੱਥ ਚੁੱਕ ਕੇ ਵੇਖੋਗੇ ਮੇਰੇ ਤੇ? ਚੁੱਕ ਕੇ ਵਿਖਾਇਓ, ਐਸਾ ਮਾਂ ਪੁੱਤਾਂ ਨੂੰ ਫਸਾਉਂਗੀ ਕਿ ਜੇਲ੍ਹ ਵਿੱਚ ਚੱਕੀ ਪੀਸਦੇ ਰਹਿ ਜਾਓਗੇ।
ਇਹੋ ਜਿਹੀਆਂ ਧਮਕੀਆਂ ਮੈਨੂੰ ਨਾ ਦੇ, ਇਹੋ ਜਿਹੇ ਕੇਸ ਮੈਂ ਵੀਹ ਨਿਪਟਾਉਣਾ ਵਾ ਦਿਹਾੜੀ ਦੇ।
ਅੱਛਾ, ਇਹਨੂੰ ਧਮਕੀ ਨਾ ਸਮਝੋ ਤੁਸੀਂ, ਮੇਰੇ ਪੇਕਿਆਂ ਨੂੰ ਜਾਣਦੇ ਨਹੀਂ ਅਜੇ ਤੁਸੀਂ, ਹਵਾ ਨਹੀਂ ਲੱਗੀ ਉਹਨਾਂ ਦੀ ਅਜੇ ਤੁਹਾਨੂੰ।
ਆ ਆ ਪੇਕੇ ਵੱਡੇ ਤੇਰੇ ਸਾਹੂਕਾਰ ਆ।
ਸ਼ਾਹੂਕਾਰੀ ਆ, ਵੇਖਿਓ ਫਿਰ ਕੋਈ ਨਹੀਂ ਲੱਗ ਜੂਗਾ ਪਤਾ ਤੁਹਾਨੂੰ।
ਕੋਈ ਨਹੀਂ ਅਮਨ, ਭਜਦਿਆਂ ਨੂੰ ਆਣ ਇੱਕੋ ਜਿਹੇ ਆ। ਤੂੰ ਨਿੱਕੀ ਜਿਹੀ ਗੱਲ ਹੁੰਦੀ ਆ ਤੇ ਝਟਪਟ ਪੇਕਿਆਂ ਨੂੰ ਦੱਸ ਦਿੰਨੀ ਆ।
ਨਿੱਕੀ ਗੱਲ ਹੀ? ਉਦੋਂ ਦਾ ਮੈਂ ਕਿਉਂ ਨਹੀਂ ਪੇਕਿਆਂ ਨੂੰ ਫੋਨ ਕੀਤਾ? ਇੰਨੇ ਇੰਨਾ ਕੁਛ ਹੋਣ ਡਿਆ ਇੱਥੇ, ਹਾਰ ਕੇ ਅੱਕ ਕੇ ਮੈਂ ਦੱਸਿਆ ਆਪਣੀ ਮੰਮੀ ਨੂੰ ਹੁਣ।
ਤੂੰ ਨਿੱਕੀ ਨਿੱਕੀ ਗੱਲ, ਜਿਹੜੀ ਵੀ ਕੋਈ ਗੱਲ ਹੁੰਦੀ, ਜੇ ਮੰਮੀ ਨੇ ਕੁਝ ਕਹਿ ਦਿੱਤਾ ਤਾਂ ਪੇਕਿਆਂ ਨੂੰ ਦੱਸ ਦੇਣਾ, ਜੇ ਮੈਂ ਕੁਝ ਕਹਿ ਦਿੱਤਾ ਤਾਂ ਪੇਕਿਆਂ ਨੂੰ ਦੱਸ ਦੇਣਾ।
ਨਹੀਂ, ਤੁਸੀਂ ਕਹਿਤਾ ਉਹ ਗੱਲ ਵੱਖਰੀ ਆ, ਤੇ ਤੁਹਾਡੀ ਮਾਂ ਕਾਹਤੋਂ ਹਰ ਗੱਲ 'ਚ ਵਿੱਚ ਆਉਂਦੀ ਆ? ਦੋਵਾਂ ਜੀਆਂ ਦੀ ਗੱਲ ਉਹ ਵਿੱਚ ਕਾਹਤੋਂ ਆ ਜਾਂਦੀ? ਉਹਦਾ ਨਹੀਂ ਫਰਜ਼ ਹੈਗਾ?
ਤੇ ਮਾਂ ਸਿਆਣੀ ਆ, ਉਹਨੇ ਵੀ ਤੈਨੂੰ ਕਹਿਣਾ ਹੀ ਆ, ਸਮਝਾਉਂਦੀ ਆ ਤੈਨੂੰ।
ਕੋਈ ਸਿਆਣੀ ਨਹੀਂ ਆ ਉਹ, ਸਿਆਣੀ ਗੱਲ ਕੋਈ ਕਰਦੇ ਹੀ ਨਹੀਂ। ਸਿਆਣੀ ਹੋਏ ਤੇ ਕਵਾਂ ਸਿਆਣੇ ਆ।
ਹੋ
ਉਹਨਾਂ ਨੂੰ ਨਹੀਂ ਨਾ ਪਤਾ ਵਿਆਹਿਆ ਵੇ ਅਗਲੇ ਦੀਆਂ ਸੌ ਲੋੜਾਂ ਹੁੰਦੀਆਂ, ਹੁਣ ਪਹਿਲਾਂ ਵਾਲੇ ਕੰਮ ਥੋੜੀ ਰਹਿੰਦੇ ਆ ਬੰਦਾ ਵਿਆਹਿਆ ਜਾਏ ਤੇ।
ਕੋਈ ਨਹੀਂ, ਲੋੜਾਂ ਪੂਰੀਆਂ ਕਰ ਦਾਂਗੇ ਤੇਰੀਆਂ ਅਸੀਂ, ਪਰ ਨਿੱਕੀ ਨਿੱਕੀ ਗੱਲ ਜਿਹੜੀ ਆ ਨਾ, ਜੇ ਪੇਕਿਆਂ ਨੂੰ ਦੱਸਣੀ ਆ ਨਾ, ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਮੈਂ ਹਾਰ ਕੇ ਮੈਂ ਤੁਹਾਨੂੰ ਦੱਸਣ ਨਹੀਂ ਅੱਕ ਕੇ ਦੱਸਿਆ ਮੈਂ, ਉਦੋਂ ਦਾ ਨਹੀਂ ਮੈਂ ਦੱਸਿਆ ਵੀ ਗੱਲਾਂ ਹੋ ਗਈਆਂ ਤੇ। ਇੰਨੇ ਪੈਸੇ ਦਾ ਕੀ ਕਰਨਾ ਜੇ ਕਿਸੇ ਦੀਆਂ ਲੋੜਾਂ ਹੀ ਨਾ ਪੂਰਾ ਕਰਨੀਆਂ ਹੋਣ ਤੇ।
ਲੈ ਅਮਨ, ਜੇ ਅਸੀਂ ਜੋੜਾਂਗੇ ਤੇ ਸਾਡੇ ਕਿਤੇ ਕੰਮ ਆਉਣਗੇ।
ਸਵਾਹ ਕੰਮ ਆਣੇ, ਜਿੰਨੇ ਕੁ ਹੁਣ ਆਉਂਦੇ ਉਹਨੇ ਕੁ ਬਾਅਦ ਚ ਆ ਜਾਣੇ ਆ। ਰੱਖੋ ਆਪਣੇ ਕੋਲ ਆਪਣੇ ਪੈਸੇ ਫੜ ਕੇ।
ਮੈਂ ਬੜਾ ਕੰਮ ਖਰਾਬ ਹੋ ਗਿਆ ਯਾਰ, ਇਹਨੇ ਤਾਂ ਆਪਣੇ ਪੇਕੇ ਫੋਨ ਲਾਤਾ। ਇਹ ਨਾ ਕੱਲ ਨੂੰ ਹੋਏ ਵੀ ਉਹ ਸਾਰੇ ਜਣੇ ਇਕੱਠੇ ਹੋ ਕੇ ਆ ਜਾਣ ਤੇ ਕੰਮ ਵੱਧ ਜੇ।
ਹਾਏ ਹਾਏ, ਕੀ ਕਰਾਂ ਮੈਂ, ਮੈਨੂੰ ਤੇਰੀ ਸਮਝ ਆਉਣ ਡਈ, ਕਿੰਨਾ ਮਾੜਾ ਹਾਲ ਕੀਤਾ ਮੇਰੀ ਧੀ ਦਾ।
ਮੰਮੀ, ਕੀ ਗੱਲ ਆ?
ਮੈਂ ਤੈਨੂੰ ਕੀ ਦੱਸਾਂ, ਇੱਥੇ ਬਹਿ।
ਕੀ ਹੋਇਆ? ਮੈਂ ਬਾਹਰ ਬੈਠਾ, ਤੁਹਾਡੀ ਆਵਾਜ਼ ਆਉਂਦੀ ਰਹੂਗੀ।
ਵੇ ਅਮਨ ਦਾ ਫੋਨ ਆਇਆ ਸੀਗਾ, ਅਗਲੀ ਰੋਣ ਡਈ ਬੜਾ।
ਹੈ, ਕੀ ਹੋਇਆ? ਠੀਕ ਵਾ? ਗੱਲ ਕੀ ਹੋਈ? ਗੱਲ ਤੇ ਦੱਸੋ।
ਗੱਲ ਤੈਨੂੰ ਮੈਂ ਕੀ ਦੱਸਾਂ ਪੁੱਤ, ਹੈ ਉਹਦੀ ਸੱਸ ਜਿਹੜੀ ਆ ਪੁਆੜੇ ਪਾਉਣੀ, ਬੇੜਾ ਗਰਕ ਹੋ ਜੇ ਅੰਤਰੀ ਦਾ ਕਿਤੇ।
ਹੈਂ, ਉਹ ਗੱਲ ਤੇ ਦੱਸੋ, ਗੱਲ ਕੀ ਹੋਈ ਆ?
ਵੇ ਕੁੜੀ ਨੇ ਮੈਨੂੰ ਫੋਨ ਕੀਤਾ ਸੀ, ਮੰਮੀ ਮੈਂ ਨਾ ਸ਼ਾਪਿੰਗ ਕਰਨ ਜਾਣਾ ਵਾ, ਸੂਟ ਸਾਟ ਲਿਆਉਣੇ ਗਰਮੀਆਂ ਵਾਲੇ, ਹੈ ਨਾਲੇ ਮੇਕਅਪ ਦਾ ਸਮਾਨ ਮੁੱਕਾ।
ਹਾਂ ਹਾਂ।
ਬੜੀ ਖੁਸ਼ ਕੁੜੀ। ਤੇ ਅੱਜ ਉਹਦਾ ਫੋਨ ਆ ਗਿਆ ਵੀ ਮੰਮੀ ਮੈਂ ਜਾਣ ਨੂੰ ਤਿਆਰ ਹੋਣ ਡਈ ਆ, ਤੇ ਮੇਰੇ ਘਰ ਵਾਲੇ ਨੂੰ ਚੁੱਕਣਾ ਦੇ ਕੇ ਤੇ ਉਹਨੂੰ ਕਹਿਤਾ ਵੀ ਅਸੀਂ ਨਹੀਂ ਜਾਣਾ। ਉਹ ਆਂਦੀ ਮੈਂ ਆਪ ਲਿਆ ਕੇ ਦਊਂ ਸਮਾਨ ਤੇ ਫਿਰ ਤੂੰ ਵਰਤੀ। ਵੇ ਉਹ ਗਵਾਰ ਕੇ ਥਾਂ ਦੀ ਅਨਪੜ੍ਹ ਜਨਾਨੀ।
ਓਏ ਮੰਮੀ, ਚੁੱਪ ਕਰ, ਮੇਰੀ ਗੱਲ ਸੁਣ। ਇੱਕ ਮਿੰਟ ਚੁੱਪ ਹੋ ਜਾ, ਪਹਿਲਾਂ ਮੇਰੀ ਗੱਲ ਸੁਣੋ।
ਬੋਲ ਪਾ।
ਅਮਨ ਨੇ ਹੁਣ ਰਹਿਣਾ ਤਾਂ ਸਾਰੀ ਜ਼ਿੰਦਗੀ ਉੱਥੇ ਹੀ ਆ ਨਾ, ਤੇ ਉਹਨੂੰ ਉਹਦੇ ਉੱਥੋਂ ਦੇ ਨਾਲ ਹਿਸਾਬ ਨਾਲ ਚੱਲਣਾ ਪੈਣਾ ਵਾ।
ਕਿਉਂ ਚੱਲਣਾ ਪੈਣਾ ਵੀ ਹਿਸਾਬ ਨਾਲ? ਫੁੱਲਾਂ ਵਾਂਗੂ ਮੈਂ ਆਪਣੀ ਧੀ ਰੱਖੀ ਸੀਗੀ, ਉਹ ਜਨਾਨੀ ਦੀ ਹਿੰਮਤ ਕਿੱਦਾਂ ਪਈ ਮੇਰੀ ਧੀ ਨੂੰ ਡੱਕਣ ਦੀ?
ਯਾਰ, ਉਹਨਾਂ ਦਾ ਘਰ ਵਾ, ਜਿੱਦਾਂ ਤੁਸੀਂ ਇੱਥੇ ਮੁਖਤਿਆਰੀ ਕਰਦੇ ਤੇ ਉਦਾਂ ਫਿਰ ਉਹ- ਉਹਨਾਂ ਨੇ ਕਰਨੀ ਉੱਥੇ।
ਵੇ ਤੂੰ ਭਰਾ ਵਾ ਕਿ ਕਸਾਈ ਆ ਖੱਤਿਆ? ਤੇਰੀ ਭੈਣ ਨਾਲ ਏਦਾਂ ਹੋਣ ਡਿਆ, ਤੁਹਾਨੂੰ ਤਾਂ ਉਸੇ ਵੇਲੇ ਜਾਣਾ ਚਾਹੀਦਾ ਉੱਥੇ ਆਪਣੀ ਭੈਣ ਨੂੰ ਲੈਣ।
ਲੈ ਗਾੜੀ ਜਾਣ ਵਾਲਾ ਕੀ ਉੱਥੇ ਕਹਿਤਾ ਉਹਨਾਂ ਨੇ ਵੀ ਅਸੀਂ ਜਾਣਾ ਚਾਹੀਦਾ ਵਾ?
ਵੇ ਜੇ ਕੁਛ ਨਹੀਂ ਕਿਹਾ ਹੈ, ਮੇਰੀ ਧੀ ਦੇ ਕਿੰਨੇ ਸੁਪਨੇ ਆ, ਵਿਚਾਰੀ ਨੇ ਕੀ ਕੀ ਸੋਚਿਆ ਸੀਗਾ, ਨਵਾਂ ਨਵਾਂ ਵਿਆਹ ਹੋਵੇ ਤੇ ਕਈ ਚਾਅ ਹੁੰਦੇ ਬੰਦੇ ਦੇ ਢਿੱਡ ਵਿੱਚ।
ਹਾਂ,
ਹੈ
ਉਹਨੂੰ ਉਹ ਜਾਂਦੀ ਰਹਿ ਗਈ ਉਹਦੇ ਨਾਲ, ਤੇ ਉਹ ਉਹਨੇ ਤਾਂ ਉਹਨੂੰ ਮਨਾ ਕੀਤਾ ਵੀ ਰੋਜ਼ ਜਾਂਦੀ ਆ ਸ਼ਹਿਰ ਉਹ, ਉਹਨੇ ਤਾਂ ਮਨਾ ਕੀਤਾ ਉਹਨਾਂ ਨੂੰ।
ਕਿੱਥੇ ਰੋਜ਼ ਜਾਂਦੀ ਆ ਤੂੰ ਤਾਂ?
ਹਲੇ ਉਦੋਂ ਵੀ ਤੁਸੀਂ ਕਹਿਣ ਦੇ ਵੀ ਉਹਦੇ ਨਾਲ ਗਈ ਆ ਸ਼ਹਿਰ ਪ੍ਰਾਹੁਣੇ ਨਾਲ।
ਮੈਂ ਕਿੱਥੇ ਗਈ, ਜਾਣਾ ਹੀ ਗਈ ਥੋੜਾ ਹੀ।
ਤਾਂ ਕੋਈ ਗੱਲ ਨਹੀਂ, ਉਹਨਾਂ ਦੇ ਘਰ ਦਾ ਮਸਲਾ ਵਾ, ਉਹਨਾਂ ਨੇ ਆਪੇ ਕਰ ਲੈਣਾ ਸਹੀ। ਮੈਂ ਪਤਾ ਨਹੀਂ ਕੀ ਹੋ ਗਿਆ ਵਾ, ਤੁਸੀਂ ਆਉਣ ਆਉਣੇ ਜਿੱਦਾਂ ਪਤਾ ਨਹੀਂ।
ਨਹੀਂ ਮੇਰੀ ਗੱਲ ਸੁਣ, ਅਜੇ ਕੁਛ ਨਹੀਂ ਹੋਇਆ, ਐਡਾ ਵੱਡਾ ਕੰਮ ਵਾ ਮੇਰੇ ਵਾਸਤੇ ਤੇ ਬਹੁਤ ਵੱਡਾ ਵਾ।
ਉਹ ਤੁਹਾਡੇ ਵਾਸਤੇ ਤੇ ਇਹੋ ਜਿਹੇ ਕੰਮ ਵੱਡੇ ਹੀ ਆ।
ਹਾਏ, ਕੀ ਹੋ ਗਿਆ? ਕਿਉਂ ਬੋਲੀ ਜਾਣ ਡੇ ਜੇ?
ਓਏ ਆਵੇਂ ਮੈਂ ਆਇਆ, ਮੈਂ ਪਤਾ ਨਹੀਂ ਕਿਉਂ ਆਉਂਦੇ ਤੇ ਇਹ ਗਾੜੀ ਗੱਲ ਸੁਣ ਲਾ।
ਕੀ ਹੋਇਆ ਵਾ?
ਪੁੱਤ ਵੇਖ, ਉਹਦੀ ਜਿਹੜੀ ਸੱਸ ਵਾ ਨਾ ਅਮਨ ਦੀ, ਅਨਪੜ੍ਹ ਵਾ ਸਿਰੇ ਦੀ ਹੈ। ਵਿਚਾਰੀ ਚੱਲੀ ਸੀ ਆਪਣਾ ਸਮਾਨ ਲਿਆਉਣ, ਆਂਦੀ ਇਹ ਮੈਂ ਲਿਆ ਕੇ ਦਊਂਗੀ ਫਿਰ ਤੂੰ ਵਰਤੀ। ਨਹੀਂ ਬੰਦਾ ਇਹਨੂੰ ਪੁੱਛੇ, ਤੂੰ ਅਨਪੜ੍ਹ ਜਨਾਨੀ ਹੈ, ਤੂੰ ਕੀ ਲਿਆ ਕੇ ਦੇਣਾ ਉਹਨੂੰ? ਮੇਰੀ ਧੀ ਪੜ੍ਹੀ ਲਿਖੀ ਆ, ਉਹਦੀਆਂ ਚੀਜ਼ਾਂ ਪਸੰਦ ਆਉਣਗੀਆਂ।
ਤੇ ਦੱਸ ਮੰਮੀ ਏਦਾਂ ਕੋ ਕਰਨ ਡਏ ਤੁਸੀਂ? ਤੁਸੀਂ ਤੇ ਇੱਥੇ ਏਦਾਂ ਹੀ ਕਰਦੇ ਜੇ ਸਾਨੂੰ।
ਅੱਛਾ, ਹੁਣ ਤੂੰ ਆ ਗਈ ਮੇਰੇ ਨਾਲ ਲੜਨ?
ਲੈ।
ਨਹੀਂ ਮੈਂ ਤੇ ਅੱਗੇ ਬੜੀ ਤੰਗ ਵਾਂ, ਜਾਂ ਲੈ ਜਾ ਇਹਨੂੰ ਨਾਲ ਆਪਣੇ।
ਲੈ ਜਾ। ਨਹੀਂ, ਮੇਰੀ ਗੱਲ ਸੁਣੋ, ਚੁੱਪ ਕਰਕੇ ਤੁਸੀਂ ਬਹੋ ਤੇ ਉਹਨੂੰ ਰਹਿਣ ਦਿਓ। ਉਹਨਾਂ ਨੇ ਅੱਜ ਨਹੀਂ ਚੱਲਣਾ, ਆਪੇ ਕੱਲ ਨੂੰ ਚੱਲ ਜਾਣਗੇ ਉਹ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਤੁਸੀਂ ਆਪਣੀਆਂ ਜਨਾਨੀਆਂ ਦੇ ਮਗਰ ਲੱਗ ਗਏ ਜੇ। ਤੁਸੀਂ ਮੇਰੀ ਧੀ ਵੱਲ ਥੋੜ੍ਹੀ ਵੇਖਣਾ।
ਲੈ, ਹੁਣ ਜਨਾਨੀਆਂ ਮਗਰ ਲੱਗ ਗਿਆ। ਕੋਈ ਗੱਲ ਹੋਵੇ, ਕੰਮ ਹੋਵੇ ਜਾਣ ਵਾਲਾ ਤਾਂ ਉੱਥੇ ਬੰਦਾ ਜਾਵੇ। ਕੀ ਉੱਥੇ ਜਾ ਕੇ ਉਹਨਾਂ ਨੂੰ ਕਹੀਏ ਵੀ ਤੁਸੀਂ ਸ਼ਹਿਰ ਨਹੀਂ ਖੜੇ ਇਹਨੂੰ?
ਆਹੋ ਕਹਿਣਾ ਨੀ ਕਿ ਤੁਸੀਂ ਕੌਣ ਹੁੰਦੇ ਡੱਕਣ ਵਾਲੇ?
ਤੁਸੀਂ ਚੱਲ ਜਾਓ, ਆਪਾਂ ਨਹੀਂ ਜਾਣਾ। ਆਹੋ, ਇਹ ਤਾਂ ਕੰਮ ਕਰ ਸਾਨੂੰ ਨਹੀਂ ਆਉਂਦਾ।
ਮੈਂ ਜਾਊਂਗੀ, ਮੈਂ ਹੁਣੇ ਜਾਣੀ ਤੁਹਾਡੇ ਪਿਓ ਵੱਲ, ਉਹਨੂੰ ਕਹਿੰਦੀ ਜਾ ਕੇ ਮੇਰੀ ਧੀ ਨੂੰ ਲੈ ਕੇ ਆ।
ਆਹੋ, ਉਹਨੂੰ ਉੱਥੇ ਵਸਣ ਦੋ ਵੀ ਉੱਥੇ ਵਸਣ ਦੋ ਉਹਨੂੰ।
ਵਿਗਾੜ ਛੱਡਿਆ ਨੂੰ।
ਮਰ ਜਾ, ਲੱਗ ਜਾ ਮਗਰ ਇਹਨਾਂ ਦੇ, ਲੱਗ ਜਾ।
ਆਹੋ, ਹੱਥੋਂ ਵਾਲੇ ਕੰਮ ਸਰ ਦੋ।
ਇਹਨਾਂ ਨਹੀਂ ਹਟਣਾ, ਤੁਸੀਂ ਰਹਿਣ ਦੋ ਸਹੀ, ਤੁਸੀਂ ਕੋ ਮੰਮੀ ਨੂੰ ਰੋਕਣ ਡਏ ਜੇ।
ਉਹ ਮੈਂ ਕੀ ਰੋਕਣਾ ਵਾ, ਮੇਰੀ ਗੱਲ ਸੁਣ, ਮੰਮੀ ਦਾ ਇਹ ਆ ਵੀ ਇੱਥੇ ਜਿੰਨ ਜਾਣਾ ਮੈਨੂੰ ਪੁੱਛ ਕੇ ਜਾਵੇ ਤੇ ਉੱਥੇ ਮੇਰੀ ਕੁੜੀ ਏਦਾਂ ਹੀ ਜਾਵੇ।
ਤੇ ਉਹਨਾਂ ਨੇ ਕਿਹੜਾ ਮਨਾ ਕੀਤਾ ਵਾ ਦੱਸ? ਆਪੇ ਅੱਜ ਨਹੀਂ ਤੇ ਕੱਲ ਲੈ ਆਉਣਗੇ।
ਮੈਂ ਕਿਹਾ ਪਤਾ ਨਹੀਂ ਕਿੱਡੀ ਕੁ ਗੱਲ ਹੋ ਗਈ ਇੱਥੇ ਆਉਂ ਰੋਣ ਦੇ ਜਿੱਦਾਂ ਐਵੇਂ ਦਿਮਾਗ ਖਰਾਬ। ਰਹਿਣ ਦੇ, ਚੁੱਪ ਕਰ, ਤੂੰ ਆਪਣਾ ਕੰਮ ਕਰ, ਰਹਿਣ ਦੇ।
ਤੁਸੀਂ ਨਾ ਬੋਲਿਓ ਹੁਣ, ਮੰਮੀ ਦੀ ਤੇ ਆਦਤ ਵਾ, ਉਹਨੇ ਨੀ ਗਾ ਹਟਣਾ।
ਆਹ ਡੈਡੀ ਨੂੰ ਡੈਡੀ ਨੂੰ ਕਹਿਣ ਦੇ, ਡੈਡੀ ਨੇ ਗਾੜੀ ਚੱਲ ਜਾਣਾ ਵਾ ਨਾ।
ਡੈਡੀ ਨੇ ਵੀ ਨਹੀਂ ਜਾਣਾ ਹੈਗਾ, ਡੈਡੀ ਨੂੰ ਪਤਾ ਵਾ ਕਿੱਦਾਂ ਦੀ ਕੁੜੀ ਸਾਡੀ।
ਆਹ ਡੈਡੀ ਨੂੰ ਪਤਾ ਵਾ ਮ- ਮੰਮੀ ਦਾ ਹੀ ਦਿਮਾਗ ਖਰਾਬ ਆ, ਬਾਕੀ ਸਾਰਿਆਂ ਦਾ ਸਹੀ ਆ।
ਚੱਲ ਛੱਡੋ ਪਰੇ।
ਮੰਮੀ, ਬੜਾ ਕੰਮ ਖਰਾਬ ਹੋ ਗਿਆ ਵਾ।
ਕਾਹਦਾ ਹੋ ਗਿਆ ਕੰਮ ਖਰਾਬ ਵੇ?
ਉਹ ਕੰਮ ਖਰਾਬ ਇਹ ਹੋਇਆ ਵੀ ਅਮਨ ਨੇ ਨਾ ਪੇਕੇ ਫੋਨ ਲਾਤਾ ਆਪਣੇ ਤੇ ਸਭ ਕੁਝ ਉਹਨਾਂ ਨੂੰ ਦੱਸ ਦਿੱਤਾ ਵੀ ਇਦਾਂ ਕਰਦੀ ਆ ਮਾਂ ਮੇਰੀ।
ਅੱਛਾ ਅੱਛਾ, ਤੂੰ ਡਰਨ ਦੀ ਕੋਈ ਲੋੜ ਨਹੀਂ, ਤੂੰ ਕਿਉਂ ਡਰਦਾ? ਸਾਨੂੰ ਡਰ ਨੀ ਗਾ, ਅਸੀਂ ਮੁੰਡੇ ਵਾਲੇ ਆ। ਕੋਈ ਗੱਲ ਨਹੀਂ, ਜੇ ਤੇ ਅਕਲ ਵਾਲੀ ਮਾਂ ਹੋਊਗੀ ਤੇ ਧੀ ਨੂੰ ਸਮਝਾਏਗੀ ਵੀ ਏਡਾ ਵੱਡਾ ਘਰ ਵਾ ਤੇ ਤੂੰ ਕਿਉਂ ਬੋਲਦੀ ਐ, ਤੇ ਅਕਲ ਵਾਲੀ ਹੋਊ ਤੇ ਸਮਝਾਊ, ਤੇ ਜੇ ਨਹੀਂ ਨਾ ਉਹ ਦੇ ਵਰਗੀ ਹੋਊਗੀ ਤੇ ਫਿਰ ਜੋ ਕਰੂਗੀ ਵੇਖੀ ਜਾਊ। ਭਾਜੀ ਦੇ ਨੂੰ ਵਾਹਣ ਇੱਕੋ ਜਿਹਾ ਹੀ ਆ ਫਿਰ।
ਉਹ ਨਹੀਂ ਮੰਮੀ, ਮੈਂ ਤੁਹਾਨੂੰ ਆਖਿਆ ਸੀ ਵੀ ਜਾਣ ਦਿੰਦੇ ਤੇ ਕੋਈ ਨਹੀਂ, ਅਸੀਂ ਚਾਰ ਸੂਟ ਹੀ ਲੈ ਆਉਣੇ ਸੀ।
ਵੇ ਵੇ ਅੱਜ ਚਾਰ ਮੰਗਦੀ, ਭਲਕੇ ਅੱਠ ਮੰਗੂਗੀ, ਇਹ ਤੇ ਚੜ ਗਈ ਭੂਏ ਫਿਰ। ਹੈਂ,
ਉਹ ਨਹੀਂ ਮੰਮੀ, ਮੈਂ ਆਖਣ ਡਿਆ ਵਾਂ ਵੀ ਜੇ ਉਹ ਆ ਗਏ ਨਾ ਇਕੱਠੇ ਹੋ ਕੇ ਤੇ ਮੇਰੀ ਤੇ ਪਿੰਡ ਦੇ ਵਿੱਚ ਬਦਨਾਮੀ ਹੋ ਜਾਣੀ ਹੈ।
ਕਿਤੇ ਨੀ ਬਦਨਾਮੀ ਹੁੰਦੀ, ਆਹ ਸਾਨੂੰ ਗੱਲ ਨਹੀਂ ਆਉਂਦੀ, ਅਸੀਂ ਆਪੇ ਗੱਲਾਂ ਸੁਣਾਵਾਂਗੇ, ਜੋ ਹਟਣਾ ਇਹ ਕਰਦੀ ਫਿਰ ਸੁਣਾਵਾਂਗੇ। ਆ ਲੈਣ ਦੇ ਤੂੰ ਇਹਦੀ ਮਾਂ ਨੂੰ, ਕੀ ਭਲਾ ਕਰਦੀ ਹੈ। ਨਾਲੇ ਉਹ ਇੰਨੇ ਜੋਗੇ ਹੈ ਨੀ ਗੇ ਜਿੰਨਾ ਤੂੰ ਆਨਾ। ਕੋਈ ਨੀ, ਉਹ ਨੀ ਕਰਦੇ ਕੱਖ ਵੀ, ਕਰ ਦੇਣਗੇ ਤੇ ਸਾਡੇ ਕੋਲ ਗੱਲ ਨਾ ਹੋਊਗੀ, ਅਸੀਂ ਨੀ ਦੱਸਾਂਗੇ ਵੀ ਏਦਾਂ ਕਰਦੀ ਸਾਡੇ ਨਾਲ ਇਹ। ਇਹਦੀਆਂ
ਉਹ ਚੱਲ ਮੰਮੀ ਕੋਈ ਗੱਲ ਨਹੀਂ, ਉਹ ਮੈਂ ਵੀ ਆਨਾ ਵਾਂ ਐਵੇਂ ਨਿੱਕੀ ਜੀ ਗੱਲ ਤੋਂ ਗੱਲ ਵਧਾ ਕੇ ਨਾ ਐਵੇਂ ਪਿੰਡ ਦੇ ਵਿੱਚ ਰੌਲਾ ਪਾਵਾਂਗੇ।
ਨਹੀਂ ਪੈਂਦਾ, ਜਦੋਂ ਉਹ ਆਂਦੀ ਆਉਣਾ ਆਉਣਾ ਤੇ ਫਿਰ ਆ ਜਾਣ, ਫਿਰ ਸੁਣ ਲੈਣ ਸਾਡੇ ਕੋਲ ਤੇ ਆਪ ਵੀ ਸੁਣਾ ਜਾਣ।
ਉਵੇਂ ਹੀ ਮੈਂ ਆਨਾ ਵਾਂ, ਨਵੀਂ ਨਵੀਂ ਰਿਸ਼ਤੇਦਾਰੀ ਆ ਤੇ ਐਵੇਂ ਰਿਸ਼ਤੇਦਾਰੀ ਦੇ ਵਿੱਚ ਫਿੱਕ ਪੈਂਦੀ ਆ।
ਚੱਲ ਠੀਕ ਹੈ, ਤੇ ਫਿਰ ਉਹਨੂੰ ਸਮਝਾ ਦੇ ਤੇ ਹਾਂ ਜਿੱਦਾਂ ਮੈਂ ਕਵਾਂਗੀ ਓਦਾਂ ਹੀ ਮੰਨੇ, ਤੇ ਤੇਰੀ ਵੀ ਮੰਨੇ ਤੇ ਮੇਰੀ ਵੀ ਮੰਨੇ, ਤੇ ਸਾਡੀ ਫੇਰ ਕੋਈ ਗੱਲਬਾਤ ਨਹੀਂ, ਤੇ ਜੇ ਨਹੀਂ ਮੰਨਣੀ ਤੇ ਫਿਰ ਤਾਂ ਵਾਧਾ ਹੀ ਹੋਣਾ ਈ।
ਚੱਲ ਕੋਈ ਨਹੀਂ, ਮੈਂ ਉਹਨੂੰ ਸਮਝਾ ਦਿੰਦਾ ਵਾਂ। ਲੈ ਮੈਂ ਤੇ ਲੱਕੋਂ ਫਾਹੇ ਆ ਗਿਆ ਵਾਂ। ਮੰਮੀ ਦੀ ਮੰਨਾਂ ਕਿ ਘਰ ਦੀ ਦੀ ਮੰਨਾਂ?
ਮੈਂ ਚੱਕੀ 'ਚ ਪੀਸਣ ਵਾਲਾ ਕੰਮ ਹੋ ਗਿਆ।
ਨਵ, ਇਹ ਤੂੰ ਇੱਥੇ ਲੰਮੇ ਪਈ, ਅੰਦਰ ਇਹ ਕਿੰਨਾ ਕੁ ਹੋ ਗਿਆ ਵਾ?
ਆਏ ਹਾਏ, ਕੀ ਹੋ ਗਿਆ ਵਾ ਦੀਦੀ? ਘੜੀ ਲੰਮੇ ਪੈ ਲੈਣ ਦੋ, ਤੁਸੀਂ ਵੀ ਮੰਮੀ ਵਾਂਗੂ ਹੀ ਹੋ।
ਦੱਸ, ਮੈਂ ਹੁਣ ਤੈਨੂੰ ਦੱਸਣਾ ਨਹੀਂ ਵੀ ਅੰਦਰ ਬਣ ਕੀ ਡਿਆ ਵਾ।
ਕੀ ਬਣ ਗਿਆ ਵਾ?
ਵੇਖ ਵੀ ਲਿਆ ਕਰ, ਝਾਤੀ ਮਾਰ ਲਿਆ ਕਰ ਅੰਦਰ।
ਕੀ ਹੋਇਆ ਵਾ? ਇੱਥੇ ਤੇ ਹੁੰਦਾ ਰਹਿੰਦਾ, ਕਿੰਨਾ ਕੁ ਬੰਦਾ ਧਿਆਨ ਰੱਖੇ।
ਨਹੀਂ, ਇਹਦੇ ਅਮਨ ਦਾ ਫੋਨ ਆਇਆ ਈ ਓ।
ਹੂੰ।
ਉਹ ਕਿਤੇ ਬਾਹਰ ਜਾਣ ਦਾ ਕੋਈ ਪਲਾਨ ਬਣਾਇਆ ਹੋਣਾ ਦੋਵਾਂ ਜੀਆਂ ਨੇ।
ਅੱਛਾ।
ਤੇ ਪਤਾ ਨਹੀਂ ਸੱਸ ਉਹਦੀ ਨੇ ਹਰੇ ਮਨਾ ਕਰਤਾ ਵੀ ਕੀ ਹੋਇਆ ਉੱਥੇ।
ਹੂੰ।
ਤੇ ਉਹਨੇ ਚੁੱਕ ਕੇ ਮਾਂ ਨੂੰ ਫੋਨ ਲਾਤਾ ਈ ਵੀ ਮੈਨੂੰ ਜਾਣ ਨਹੀਂ ਦਿੱਤਾ, ਮੈਂ ਸ਼ੋਪਿੰਗ ਕਰਨ ਜਾਣਾ ਸੀ, ਆਉਂ ਜਾਊਂ।
ਹੂੰ।
ਤੇ ਉਹ ਅੰਦਰ ਵੇ ਮੰਮੀ ਕਿੱਦਾਂ ਰੋਣ ਡਈ, ਪਿੱਟਣ ਡਈ।
ਅੱਛਾ। ਇਹਦੇ ਵਿੱਚ ਕਿੱਡੀ ਕੁ ਵੱਡੀ ਗੱਲ ਹੋ ਗਈ ਹੈ? ਫਿਰ ਕੀ ਹੋ ਗਿਆ ਜੇ ਉਹਨਾਂ ਨੇ ਕਹਿ ਤਾ ਨਹੀਂ ਜਾਣਾ? ਤੇ ਇਹਦੇ ਚ ਰੋਣ ਵਾਲੀ ਕੋਈ ਗੱਲ ਹੈ ਹੀ ਨਹੀਂ ਹੈ। ਤੇ ਮੰਮੀ ਕਿਹੜੀ ਗੱਲੋਂ ਦੇ ਨੇ ਇੰਨਾ ਖਬਰ?
ਕੀ ਪਤਾ, ਕਹਿੰਦੀ ਵੀ ਮੈਂ ਤਾਂ ਕੁੜੀ ਲੈ ਕੇ ਆਉਣੀ ਆ।
ਹਾਏ ਹਾਏ, ਮਹਾ ਹੀ ਉਹਨੂੰ ਅੱਗੇ ਘਲਾਇਆ ਵਾ, ਹੋਰ ਲਿਆ ਕੇ ਸਿਆਪਾ ਪਾ ਲੈਣ। ਐਡੀ ਕਿੱਡੀ ਕੁ ਗੱਲ ਹੋ ਗਈ ਹੈ?
ਹੁਣ ਸਿਰ ਪੜਵਾਉਣ ਵਾਲੇ ਰਹਿ ਗਏ ਨਾ, ਤਾਂ ਲਿਆਉਣਾ ਨੂੰ ਫੇਰ।
ਉਹਦਾ ਵੇਖ ਲੈ ਕਿੰਨਾ ਦੁੱਖ ਲੱਗਾ ਵਾ, ਜਦੋਂ ਸਾਨੂੰ ਇੰਨੀਆਂ ਗੱਲਾਂ ਸੁਣਾਉਂਦੇ ਨੇ, ਉਹ ਨੀ ਇਹਨਾਂ ਨੂੰ ਪਤਾ ਲੱਗਦਾ। ਅਸੀਂ ਵੀ ਤੇ ਕਿਸੇ ਦੀਆਂ ਧੀਆਂ ਹੈ ਨਾ।
ਹੁਣ ਪਤਾ ਲੱਗਣਾ ਨਾ, ਹੁਣ ਪਤਾ ਲੱਗੂਗਾ ਨਾ।
ਹੁਣ ਤੇ ਅੱਗ ਲੱਗੀ ਹੋਣੀ ਆ ਪੂਰੀ ਕਿ ਮੇਰੀ ਧੀ ਨੂੰ ਹੁੰਦੇ ਕੌਣ ਆ ਜਵਾਬ ਦੇਣ ਵਾਲੇ।
ਬੜੀ ਡਈ ਹੀ ਨਾ ਅੰਦਰ ਉਹ ਕਰਨ, ਤੇ ਸਰੀ ਨੂੰ ਵੀ ਕਹਿ- ਕਹਿਣ ਡਈ ਸੀਗੀ, ਤੇ ਉਹਨੇ ਮਨਾ ਕਰਤਾ ਵੀ ਅਸੀਂ ਨੀ ਗਾ ਜਾਣਾ।
ਨਾਲੇ ਗੱਲ ਮੈਨੂੰ ਜੇ ਬੰਦਾ ਸੋਚੇ ਕੋਈ ਗੱਲ ਨਹੀਂ ਹੈਗੀ, ਐਵੇਂ ਮੰਮੀ ਦਾ ਦਿਮਾਗ ਉਦਾਂ ਹੀ ਖਰਾਬ ਹੋ ਗਿਆ ਵਾ।
ਗੱਲ ਤੇ ਕੋਈ ਹੈ ਵੀ ਨੀ ਗੀ। ਦੱਸ ਹੁਣ ਅਸੀਂ ਕੀ ਕਰੀਏ?
ਕੀ ਪਤਾ ਮੈਨੂੰ। ਹਾਂ,
ਸਰੀ ਨੂੰ ਵੀ ਕਹਿੰਦੇ ਵੀ ਤੁਸੀਂ ਮੈਨੂੰ ਪਹਿਲਾਂ ਪਤਾ ਵੀ ਤੁਸੀਂ ਬੁੱਢੀਆਂ ਮਗਰ ਹੀ ਲੱਗਣਾ ਵਾ।
ਤੇ ਨਹੀਂ, ਮੇਰੀ ਆਹ ਗੱਲ ਸੁਣੋ, ਜੇ ਪੁੱਤ ਨੌਵਾਂ ਦੀ ਸੁਣਦੇ ਨੇ ਤੇ ਫਿਰ ਕਹਿ ਦਿੰਦੀਆਂ ਵਾ ਕਿ ਤੁਸੀਂ ਉਹਨਾਂ ਦੇ ਮਗਰ ਲੱਗੇ ਹੋ, ਤੇ ਜਦੋਂ ਜਵਾਈ ਧੀਆਂ ਦੀ ਸੁਣਦੇ ਫਿਰ ਤੇ ਬੜੀਆਂ ਖੁਸ਼ ਹੁੰਦੀਆਂ ਵਾ।
ਤੇ ਹੁਣ ਉੱਥੇ ਡਈ ਆ ਨਾ ਵੀ ਉੱਥੇ ਵੀ ਇਹੋ ਕੁਛ ਹੋਵੇ। ਇੱਥੇ ਮੁ- ਮੁੰਡੇ ਨਾ ਦੇ ਨੋਹਾਂ ਦੇ ਮਗਰ ਲੱਗਣ, ਕੁੜੀ ਦੇ ਮਗਰ ਜਵਾਈ ਜ਼ਰੂਰ ਲੱਗੇ, ਵੀ ਜਿੱਦਾਂ ਮੇਰੀ ਕੁੜੀ ਆਂਦੀ ਉਦਾਂ ਹੀ ਹੋਵੇ ਉੱਥੇ।
ਇਹੋ ਕੁੱਖ ਹੋਵੇ। ਚੱਲ ਜਾਣੀ ਕਿੱਡੀ ਕੁ ਵੱਡੀ ਗੱਲ ਹੋ ਗਈ ਆ, ਨਾਲੇ ਉਹ ਸ਼ਦੈਨ ਤੇ ਉਹ ਵਾ ਜਿਹਨੇ ਚੁੱਕ ਦਵਾ ਦਾ ਫੋਨ ਕੀਤਾ ਮਾਂ ਨੂੰ।
ਜੇ ਤਾਂ ਅੱਜ ਉਹਨਾਂ ਨੇ ਮਨਾ ਕਰਤਾ ਫੇਰ ਤੁਸੀਂ ਕਿਦਾਂ ਚੱਲ ਜਾਓ? ਨਾਲੇ ਉਹਨੇ ਮਾਂ ਨੂੰ ਫੋਨ ਤਾਂ ਹੀ ਲਾਇਆ ਵਾ ਵੀ ਮੇਰੀ ਮਾਂ ਉਦਾਂ ਦੀ ਹੈਗੀ ਆ, ਉਹਨੇ ਚੁੱਕ ਬੋਰੀ ਬਿਸਤਰਾ ਚੱਲ ਉੱਥੇ।
ਹੁਣ ਉੱਥੇ ਵੀ ਲੜਾਈ ਪਾਉਣਗੇ, ਇਹਨਾਂ ਨੇ ਵਸਣ ਨਹੀਂ ਦੇਣੀ ਆਪਣੀ ਕੁੜੀ।
ਉਹਨੂੰ ਨੀ ਵਸਣ ਦੇਣਾ ਤੇ ਇੱਥੇ ਸਾਡਾ ਕਿਹੜਾ ਵਸ ਜਾਣਾ ਵਾ ਜੇ ਉਹ ਆ ਗਈ ਤੇ। ਘੱਟ ਵਾ।
ਅਸੀਂ ਤੇ ਚੱਲ ਫੇਰ ਵੀ ਕੋੜਾ ਕੁੱਟ ਕਰਕੇ ਤੇ ਬੈਠੀਆਂ ਵਾ ਵੀ ਚੱਲ ਕੋਈ ਨਹੀਂ, ਲੜਦੇ ਤੇ ਲੜਦੇ ਰਹਿਣ, ਅੱਗੋਂ ਮਾੜਾ ਮੋਟਾ ਜਵਾਬ ਦੇਈਦਾ ਤੇ ਇੱਥੇ ਰਹੀਦਾ ਵਾ। ਚ ਪਿੱਛੇ ਥੋੜੀ ਫੋਨ ਕਰੀ ਜਾਈਦਾ ਵੀ ਨਿੱਕੀ ਨਿੱਕੀ ਗੱਲ ਉਹਨਾਂ ਨੂੰ ਦੱਸਦੇ ਆ ਅਸੀਂ।
ਤੇ ਦੱਸ ਹੁਣ ਉਹ ਆ ਗਈ ਨਾ ਤੇ ਉਹਨੇ ਸਾਨੂੰ ਨੀ ਇੱਥੇ ਵਸਣ ਦੇਣਾ, ਆਪ ਤੇ ਇੱਥੇ ਵਸਣਾ ਨੀਗਾ। ਫਿਰ ਮਾਵਾਂ ਧੀਆਂ ਨੇ ਰੋਜ਼ ਕਲੇਸ਼ ਪਾਇਆ ਕਰਨਾ ਕੋਈ ਨਾ ਕੋਈ।
ਲੈ ਕੇ ਕਿੰਨੇ ਆਉਣਾ ਉਹਨੂੰ ਹੁਣ?
ਮੰਮੀ ਤਾਂ ਕਹਿਣ ਡਈ ਮੈਂ ਲੈ ਕੇ ਆਉਣਾ ਵਾ।
ਤਾਂ ਮੰਮੀ ਨੇ ਆਖਿਆ ਉਹਨੂੰ ਲੈ ਆਉਣਾ ਵਾ।
ਮੈਨੂੰ ਨੀ ਪਤਾ ਹੁਣ ਕੀ ਕਰਨ ਡਏ ਆ। ਉਦੋਂ ਵੇਲਾ ਕੀ ਕੋ ਕਰਕੇ ਚਲ ਗਈ ਸੀਗੀ ਉਹ।
ਕੋਈ ਨਹੀਂ, ਤੁਸੀਂ ਐਵੇਂ ਫਿਕਰ ਨਾ ਕਰੋ, ਜਾਂਦੇ ਤੇ ਜਾ ਲੈਣ ਦੋ। ਉਧਰ ਉਹਦੀ ਸੱਸ ਵੀ ਬੜੀ ਤੇਜ਼ ਆ, ਉਹਨੇ ਪੈਰ ਨਹੀਂ ਲੱਗਣ ਦੇਣੇ ਮੰਮੀ ਦੇ।
ਉਹ ਛੱਡ ਪਰਾਂ, ਤੈਨੂੰ ਨੀ ਪਤਾ ਇਹ ਦੋਵੇਂ ਮਾਵਾਂ ਧੀਆਂ ਕਿੰਨੀਆਂ ਤੇਜ਼ ਆ, ਇਹ ਘੱਟ ਵਾ ਉਤੋਂ।
ਚੱਲ ਹੁਣ ਇਹਨਾਂ ਦੇ ਸਿੰਗ ਫਸਣਗੇ ਤੇ ਫਿਰ ਪਤਾ ਲੱਗੂਗਾ ਇਹਨਾਂ ਨੂੰ ਹੁਣ ਕਿਹੜੀ ਤੇਜ਼ ਹੈ ਤੇ ਕਿਹੜੀ ਨਹੀਂ ਤੇਜ਼ ਹੈ। ਅਸੀਂ ਤੇ ਕੁਝ ਕਹਿ ਨਹੀਂ ਸਕਦੇ ਹੈਗੇ।
ਮੈਂ ਤਾਂ ਕਹਿੰਦੀ ਚੰਗਾ ਮੂੰਹ ਭੰਨ ਕੇ ਭੇਜੇ ਗੋ ਵੀ।
ਵੈਸੇ ਉਹਨੇ ਬੇਇੱਜ਼ਤੀ ਵੀ ਉਦੋਂ ਹੀ ਬੜੀ ਕੀਤੀ ਜਦੋਂ ਆਪਾਂ ਗਏ ਹਾਂ ਲੈਣ ਅਮਨ ਨੂੰ।
ਉਦੋਂ ਮੰਮੀ ਸਾਡੇ ਵੱਲ ਵਹਿੰਦੀ ਸੀਗੀ ਵੀ ਹਾਏ ਇਹਨਾਂ ਦੇ ਸਾਹਮਣੇ ਡਈ ਏ ਮੇਰੀ ਧੀ ਨੂੰ।
ਆਹੋ, ਮੰਮੀ ਦਾ ਤੇ ਉਦੋਂ ਹੀ ਵਸ ਚੱਲਿਆ, ਨਹੀਂ ਤੇ ਇਹਨਾਂ ਨੇ ਤੇ ਉਦੋਂ ਹੀ ਉਹਨੂੰ ਦੱਸ ਦੇਣਾ ਸੀ ਵੀ ਅਸੀਂ ਹੈਗੀਆਂ ਕੌਣ ਆ।
ਛੱਡ ਪਰੇ, ਇਹਨਾਂ ਦਾ ਕਿਹੜੀ ਗੱਲ ਵਾ।
ਉੱਠੋ ਤਾਂ, ਉੱਠੋ, ਇੱਕ ਮਿੰਟ ਮੇਰੀ ਗੱਲ ਤੇ ਸੁਣੋ।
ਉਹ ਕੀ ਗੱਲ ਹੋ ਗਈ ਕਿਤੇ ਮੈਂ ਵੀ ਭੈਣ ਦਿਆ ਕਰ ਯਾਰ।
ਹਾਏ ਹਾਏ, ਮੇਰੀ ਗੱਲ ਤਾਂ ਸੁਣੋ ਤਾਂ, ਲੰਮੇ ਪੈਰ ਦੀ ਲੱਗੀ ਰਹਿੰਦੀ ਆ।
ਦੱਸ ਕੀ ਹੋਇਆ ਦੱਸ।
ਹੋਣਾ ਕੀ ਆ, ਕੁੜੀ ਵਿਚਾਰੀ ਦਾ ਫੋਨ ਆਇਆ ਅਮਨ ਦਾ, ਕਿਤੇ ਫੁੱਟ ਫੁੱਟ ਰੋਣ ਡਈ ਕੁੜੀ, ਕਿਤੇ ਇੰਨਾ ਉਹਦਾ ਬੁਰਾ ਹਾਲ ਹੈ।
ਆਹੋ, ਕੀ ਗੱਲ ਹੋਈ? ਕਿਤੇ ਡੇਪੀ ਆ?
ਹਾਏ ਹਾਏ, ਕਿਤੇ ਚੱਜ ਦੀ ਜ਼ੁਬਾਨ ਬੋਲਿਆ ਕਰੋ।
ਉਹ ਹੋਇਆ ਕੀ ਦੱਸੇਂਗੀ ਤਾਂ ਹੀ ਆ।
ਉਹ ਨਾ ਵਿਚਾਰੀ ਬੜਾ ਤਿਆਰ ਹੋਈ ਸੀ, ਦੋ ਤਿੰਨ ਦਿਨ ਹੋ ਗਏ, ਮੰਮੀ ਮੈਂ ਸ਼ਹਿਰ ਜਾਣਾ, ਮੰਮੀ ਮੈਂ ਸ਼ਹਿਰ ਜਾਣਾ, ਮੇਰਾ ਮੇਕਅਪ ਦਾ ਸਮਾਨ ਮੁੱਕਾ ਵਾ, ਮੈਂ ਗਰਮੀਆਂ ਵਾਲੇ ਸੂਟ ਲਿਆਉਣੇ ਆ। ਹੈ ਤੁਹਾਨੂੰ ਪਤਾ ਹੀ ਆ ਨਾ ਨਿਆਣਿਆਂ ਦੇ ਮਨ 'ਚ ਸੌ ਰੀਝਾਂ ਹੁੰਦੀਆਂ ਵਾ। ਤੇ ਉਹਦਾ ਘਰ ਵਾਲਾ ਵੀ ਕਹਿੰਦਾ ਸੀ ਕੋਈ ਨੀ ਤੈਨੂੰ ਮੈਂ ਲੈ ਕੇ ਜਾਊਂਗਾ, ਜੋ ਜੀ ਕਰੂਗਾ ਲੱਲੀ।
ਹੂੰ,
ਤੇ ਅੱਜ ਵਿਚਾਰੀ ਤਿਆਰ ਬਿਆਰ ਹੋਈ, ਕੱਪੜਾ ਲੀੜਾ ਪਾਇਆ ਹੈ, ਤੇ ਜਿਹੜੀ ਸੱਸ ਵਾ ਉਹਦੀ ਪਵਾੜੇ ਪਾਉਣੀ ਆਂਦੀ ਆ, ਕਿੱਥੇ ਚੱਲੀ ਆ ਤਿਆਰ ਹੋ ਕੇ, ਚੁੱਪ ਕਰਕੇ ਘਰੇ ਬਹਿ ਜਾ, ਕਿਤੇ ਨੀ ਗਾ ਜਾਣਾ ਹੈ, ਤੈਨੂੰ ਮੈਂ ਲਿਆ ਕੇ ਦਊਂਗੀ ਸਮਾਨ।
ਅੱਛਾ
ਦੱਸ, ਅਨਪੜ੍ਹ ਜਨਾਨੀ ਆ, ਤੇਰਾ ਲਿਆ ਸਮਾਨ ਮੇਰੀ ਧੀ ਪਸੰਦ ਕਰ ਲੂਗੀ।
ਚੱਲ ਮੇਰੀ ਗੱਲ ਸੁਣ, ਤੂੰ ਤੇ ਆਉਂ ਗੱਲਾਂ ਕਰਦੀ ਤੇ ਪਤਾ ਨੀ ਕਿੱਦਾਂ ਕੁ ਤਗੜਾ ਤੇ ਨੁਕਸਾਨ ਹੋ ਗਿਆ। ਮੈਂ ਤੇ ਆਖਿਆ ਸ਼ਹਿਰ ਸ਼ਹਿਰ ਜਾਣ ਤੋਂ ਇੰਨਾ ਰੌਲਾ ਪੈਣ ਗਿਆ ਉੱਥੇ।
ਦੱਸ ਆ ਨਿੱਕੀ ਜੀ ਗੱਲ ਵਾ, ਧੀ ਪੁੱਤ ਨੂੰ ਖੜੇ ਖਲੋਤੇ ਨੂੰ ਟੱਕ ਦੋ ਵੀ ਨਹੀਂ ਆ ਕੰਮ ਕਰਨਾ, ਉਹਦੇ ਪੱਲੇ ਕੀ ਰਹਿੰਦਾ ਵਾ?
ਉਹ ਮੇਰੀ ਗੱਲ ਸੁਣ, ਘਰ ਦੇ ਸਿਆਣੇ ਬੰਦੇ ਆ, ਉਹ ਉਹ ਜਾਣਦੇ ਨੇ ਨਾ ਜਾਣਦੇ ਨੇ, ਤੂੰ ਐਵੇਂ ਵੱਖਰਾ ਰੋਈ ਜਾਂਦੀ ਇੱਥੇ। ਉਹਨਾਂ ਦੇ ਘਰ ਦਾ ਮਸਲਾ ਵੀ ਠੀਕ ਕਰ ਲੈਣਗੇ ਉਹ।
ਨਾ ਕਿਉਂ ਨਾ ਜਾਣ ਦੇਣ, ਕੀ ਬਿਮਾਰੀ ਆ, ਕਿੱਥੇ ਪੈਸਾ ਖੜਨਾ ਇੰਨਾ, ਹਿੱਕ ਤੇ ਰੱਖ ਕੇ ਲੈ ਜਾਣਾ ਇਹਨੇ।
ਹੈਂ, ਜੇ ਪੈਸੇ ਆ ਤੇ ਸ਼ਹਿਰ ਜਾ ਤੱਕ ਦਾ ਦੇਣੇ ਸਾਰੇ।
ਦੱਸ ਜ਼ਰੂਰਤਾਂ ਵਾਲੀ ਚੀਜ਼ ਲੈਣ ਜਾਣਾ ਸੀ ਮੇਰੀ ਧੀ ਨੇ, ਅੱਗੇ ਕਿੰਨੀਆਂ ਕੁ ਚੀਜ਼ਾਂ ਡੰਦੀ ਰਹੀ ਆ, ਇੱਥੇ ਵੀ ਤੁਹਾਡੇ ਕੋਲ ਹੀ ਰਹੀ ਨਾ ਚਿਰ।
ਉਹ ਯਾਰ ਉਹ ਮੇਰੀ ਗੱਲ ਸੁਣ, ਦੱਸਾਂ ਸਿਆਣਿਆਂ ਬੰਦਿਆਂ ਨੂੰ ਇਹ ਬੜਾ ਹੁੰਦਾ ਵੀ ਤਾਜ਼ਾ ਤਾਜ਼ਾ ਤੇ ਵਿਆਹ ਹੋਇਆ ਵਾ, ਠੀਕ ਨੀ, ਸੌ ਖਰਚੇ ਪੱਠੇ ਹੋਏ ਹੁੰਦੇ ਆ। ਉਹਨਾਂ ਕਹਿ ਤਾ ਸੱਸ ਨੇ ਵੀ ਨਹੀਂ ਪੁੱਤ ਚੱਲ ਕੋਈ ਨੀ ਫੇਰ ਠਹਿਰ ਕੇ ਲੈ ਵੀ, ਇਹ ਚ ਇਹ ਚ ਵੱਡੀ ਕਿਹੜੀ ਗੱਲ ਵਾ।
ਠਹਿਰ ਕੇ ਨੀ ਲੈ ਆਵੀਂ, ਆਂਦੀ ਸੀ ਕੋਈ ਵੀ ਚੀਜ਼ ਲਿਆਉਣੀ ਹੁੰਦੀ ਤੇ ਮੈਨੂੰ ਦੱਸਿਆ ਕਰ, ਮੈਂ ਲਿਆ ਕੇ ਦਊਂਗੀ। ਹੈ ਵੇਖ ਉਹਦੀ ਕਰਤੂਤ ਵੇਖ ਇਹਦੀ ਸੱਸ ਦੀ, ਨਹੀਂ ਇਹਦੀ ਜੁਰਤ ਕਿੱਦਾਂ ਪਈ ਮੇਰੀ ਧੀ ਨੂੰ ਕਹਿਣ ਦੀ।
ਉਹ ਮੇਰੀ ਗੱਲ ਸੁਣ ਲਾ, ਆਪ ਆਪਣੇ ਘਰਾਂ ਦੇ ਰਵੱਈਏ ਹੁੰਦੇ ਆ, ਤੂੰ ਸਾਰਿਆਂ ਨੂੰ ਆਪਣਾ ਸਮਝ ਨਹੀਂ ਹੁਕਮ ਚਲਾਉਣ ਵਾਲਾ ਕੰਮ, ਠੀਕ ਆ? ਚੁੱਪ ਕਰਕੇ ਤਾਂ ਮਾਂ ਨਾਲ ਇੱਥੇ ਬਹਿ ਜਾ, ਕੋਈ ਉਹਦੇ ਪ੍ਰਾਹੁਣੇ ਦਾ ਫੋਨ ਫੋਨ ਆਊ ਤੇ ਫੇਰ ਜਾਵਾਂਗੇ। ਐਵੇਂ ਨਿੱਕੀ ਨਿੱਕੀ ਗੱਲ ਤੇ ਧੀ ਭੈਣ ਦੇ ਘਰ ਨਹੀਂ ਜਾਈਦਾ ਹੁੰਦਾ।
ਅਗਲੀ ਰੋਣ ਡਈ ਆ, ਜੇ ਆਪਾਂ ਨਾ ਜਾਵਾਂਗੇ ਤੇ ਕਿੰਨੇ ਜਾਣਾ ਵਾ, ਤੁਸੀਂ ਤੇ ਪਿਓ ਜੇ ਉਹਦੇ। ਹੈ ਉੱਠੋ ਤਾਂ ਜਾਓ, ਜਾ ਕੇ ਧੀ ਮੇਰੀ ਲੈ ਕੇ ਆਓ।
ਮੇਰੀ ਸੁਣ ਲਾ ਗੱਲ, ਮੈਂ ਨਹੀਂ ਉੱਥੇ ਤੱਕ ਵੀ ਜਾਣਾ।
ਕਿੱਦਾਂ ਦੀਆਂ ਗੱਲਾਂ ਕਰਦੇ ਜੇ
ਤੇ ਫੋਨ ਕਰਕੇ ਉਹਨੂੰ ਕਹਿ ਦੇ ਵੀ ਕੋਈ ਗੱਲ ਨੀ ਗੀ, ਜੇ ਅੱਜ ਨਹੀਂ ਨਾ ਇਹਨੂੰ ਜਾਣ ਦਿੱਤਾ ਕੋਈ ਫੇਰ ਚੱਲ ਜਾਓ ਕਿਸੇ ਦਿਨ। ਗਾਂਹ ਦੀ ਗਾਂਹ ਦੱਸਾਂ ਪਾਈ ਹੁੰਦੀ ਕਿਸੇ ਨੂੰ।
ਤੁਸੀਂ, ਚੰਗੇ ਜੇ। ਹਾਏ ਹਾਏ, ਅਗਲੀ ਰੋ ਰੋ ਕੇ ਬੁਰਾ ਹਾਲ ਕਰ ਲੈ, ਮੇਰੀ ਧੀ ਨੂੰ ਕੁਛ ਹੋ ਗਿਆ ਤੇ ਮੈਂ ਕਿੱਥੋਂ ਲੱਭਣੀ ਆ, ਫੁੱਲਾਂ ਵਾਂਗੂ ਮੈਂ ਆਪਣੀ ਧੀ ਪਾਲੀ ਆ, ਤੁਸੀਂ ਚੰਗੇ ਪਿਓ ਜੇ।
ਤੂੰ ਤੇ ਆਉਂ ਡੇ ਲੱਤ ਬਾਂਹ ਟੁੱਟ ਗਈ ਹੁੰਦੀ ਤਿਲਕ ਕਿਤੇ।
ਆਹ ਵੇਖੋ ਚੱਜਦੀਆਂ ਜ਼ੁਬਾਨਾਂ ਬੋਲੋ, ਹੁਣ ਉਹ ਤੋੜ ਦਿਓ ਉਹਦੀ।
ਉਹ ਜਾ ਚੁੱਪ ਕਰ ਦੇ, ਮਾਂ ਨਾ ਬਹਿ ਜਾ, ਉੱਥੇ ਚਲੀਏ ਉੱਥੇ ਚਲੀਏ।
ਮੇਰੀ ਗੱਲ ਸੁਣੋ, ਹੈ ਠੰਡੇ ਦਿਮਾਗ ਨਾਲ ਸੋਚੋ, ਕਿੱਡਾ ਮਾੜਾ ਅਸਰ ਪੈਂਦਾ ਧੀ ਪੁੱਤ ਤੇ। ਚਲੋ ਤੁਸੀਂ ਜਾਓ, ਜਾ ਕੇ ਤੇ ਕੁੜੀ ਨੂੰ ਲੈ ਆਓ।
ਮੇਰੀ ਗੱਲ ਸੁਣ ਲਾ, ਆਪੇ ਨਵੇਂ ਨਵੇਂ ਜੇ ਰਿਸ਼ਤੇਦਾਰੀ ਆ, ਮੈਂ ਨਹੀਂ ਜਾ ਕੇ ਸਿਰ ਤੇ ਸਵਾਹ ਪਾਉਣੀ ਤਾਂ ਤੂੰ ਆਪੇ ਚੱਲ ਜਾ, ਮੈਂ ਨਹੀਂ ਜਾਣਾ ਕਿਤੇ, ਜਾ ਭੱਜ ਇੱਥੋਂ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਵਾ।
ਹਾਏ ਹਾਏ, ਹੱਦ ਕਰਦੀ ਆ। ਦੱਸ ਮੈਂ ਕਿਹਨੂੰ ਆਖਾਂ, ਜੇ ਭਰਾ ਵਾ ਤੇ ਭਰਾ ਗਲ ਪੈ ਗਿਆ ਵਾ, ਇਹ ਲੈ ਉਹਨਾਂ ਦੇ ਘਰ ਦਾ ਮਸਲਾ ਜੋ ਮਰਜ਼ੀ ਕਰਨ, ਜੇ ਪਿਓ ਨੂੰ ਕਿਹਾ ਵਾ ਤੇ ਪਿਓ ਗਲ ਪੈ ਗਿਆ ਵਾ, ਮੈਂ ਕਿੱਥੇ ਜਾਵਾਂ ਹੁਣ? ਮੈਂ ਇਕੱਲੀ ਜਾਂਦੀ ਚੰਗੀ ਨਹੀਂ ਲੱਗਦੀ, ਪਰ ਕੁੜੀ ਨਾ ਰੋਣ ਡਈ ਸੀ ਨਾ, ਮੇਰੇ ਕੋਲ ਔਂਤਰੀ ਵੇਖੀ ਨਹੀਂ ਜਾਣ ਡਈ। ਚੱਲ ਮਨਾ ਉੱਠ ਕੇ ਵੇਖਾਂ, ਕੁਛ ਸੋਚਾਂ ਹੋਰ।